ਅਸਲਾਮ ਵਾਲੇਕੁਮ ਰਹਿਮਤੁੱਲਾਹਿ ਵਬਰਕਾਤੁਹੂ। ਸੋ ਸਾਰੇ ਦੋਸਤ ਮਿੱਤਰਾਂ ਨੂੰ ਸਲਾਮ, ਆਦਾਬ, ਸਤਿ ਸ੍ਰੀ ਅਕਾਲ, ਰਾਮ ਰਾਮ, ਜੈ ਮਾਲਕਾਂ ਦੀ, ਜੈ ਪੀਰਾਂ ਦੀ, ਜੈ ਮਸਤਾਂ ਦੀ, ਜੈ ਖਵਾਜੇ ਦੇ ਦਰਬਾਰ ਦੀ, ਜੈ ਮੇਰੇ ਬੁੱਢੇ ਸਾਧ ਦੀ। ਸੋ ਦੋਸਤ ਮਿੱਤਰੋ, ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਸਭ ਠੀਕ ਠਾਕ, ਖੁਸ਼ਹਾਲ ਹੋਵੋਗੇ। ਮੇਰੀ ਦੁਆ ਹੈ, ਅਰਦਾਸ ਹੈ ਮੇਰੀ ਕਿ ਸਭ ਨੂੰ ਮਾਲਕ ਖੁਸ਼ ਰੱਖੇ, ਸਭ ਨੂੰ ਚੜ੍ਹਦੀ ਕਲਾ ਤਰੱਕੀਆਂ ਦੇਵੇ ਮਾਲਕ, ਰਹਿਮਤੁੱਲਾ ਮਿਹਰ ਕਰੇ, ਰਹਿਮ ਕਰੇ, ਰਹਿਮ ਕਰੇ ਦਾਤਾ। ਸੋ ਦੋਸਤ ਮਿੱਤਰੋ, ਆਓ ਅੱਜ ਤੁਹਾਨੂੰ ਇੱਕ ਹਨੂਮਾਨ ਜੀ ਬਜਰੰਗ ਬਲੀ ਜੀ ਦਾ ਜਿਹੜਾ ਵਰਤਮਾਨ, ਭੂਤਕਾਲ, ਭਵਿੱਖਕਾਲ, ਉਹਦੇ ਬਾਰੇ ਜਾਣਨ ਲਈ, ਭੂਤਕਾਲ, ਭਵਿੱਖਕਾਲ, ਵਰਤਮਾਨ ਦੇ ਜਾਣਨ ਲਈ ਹਨੂਮਾਨ ਜੀ ਬਜਰੰਗ ਬਲੀ ਜੀ ਦਾ ਤੁਹਾਨੂੰ ਇੱਕ ਸ਼ਬਦ ਦਿੰਦੇ ਹਾਂ, ਤੁਹਾਨੂੰ ਇੱਕ ਕਲਾਮ ਮੰਤਰ ਦੇ ਰਹੇ ਹਾਂ। ਅੱਜ ਕੱਲ੍ਹ ਚੱਲਿਆ ਹੋ ਨਾ ਲੋਕ ਜਿਹੜਾ ਮਤਲਬ ਕਿ ਪਾਉਣ ਲੱਗ ਕੇ ਪੁੱਛਾ ਦੇਣੀ। ਸੋ ਤੁਸੀਂ ਬੈਠ ਕੇ ਹੀ ਜਿਹੜਾ ਚਾਨਣ ਪ੍ਰਗਟ ਕਰ ਸਕਦੇ ਹੋ। ਬਜਰੰਗ ਬਲੀ ਮਹਾਰਾਜ, ਹਨੂਮਾਨ ਜੀ ਮਹਾਰਾਜ, ਹਨੂਮਾਨ ਹਟੀਲੇ, ਬਜਰਧਾਰੀ, ਬਜ਼ਰਵੀਰ ਹਨੂਮਾਨ ਜੀ, ਉਹਨਾਂ ਦੀ ਕਲਾਮ, ਉਹਨਾਂ ਦਾ ਸ਼ਬਦ ਹੈ, ਤੁਹਾਨੂੰ ਬੈਠ ਕੇ ਹੀ ਚਾਨਣ ਦਊਗਾ ਸਾਰਾ, ਬਿਲਕੁਲ ਦਊਗਾ। ਮਿਹਨਤ ਤੁਹਾਡੀ, ਮਿਹਨਤ ਤੁਸੀਂ ਕਰਨੀ ਹੈ, ਜਾਪ ਤੁਸੀਂ ਕਰਨਾ ਹੈ। ਸੋ ਲੋੜ ਨਹੀਂ ਪੌਣ ਭਰ ਕੇ ਪੁੱਛਾ ਦੇਣ ਦੀ, ਆਰਾਮ ਨਾਲ ਬੈਠ ਕੇ ਤੁਸੀਂ ਜਿਹੜਾ ਇਸ ਮੰਤਰ ਤੋਂ ਜਾਣਕਾਰੀ ਹਾਸਲ ਲੈ ਸਕਦੇ ਹੋ। ਸੋ ਕੀ ਕਰਨਾ ਹੈ? ਪਹਿਲੇ ਦਿਨ ਮੰਗਲਵਾਰ, ਨੁਚੰਦੇ ਮੰਗਲਵਾਰ ਤੋਂ ਸ਼ੁਰੂ ਕਰਨਾ। ਨੁਚੰਦੇ ਮੰਗਲਵਾਰ ਜਾ ਕੇ ਹਨੂਮਾਨ ਜੀ ਦੇ ਦਰਬਾਰ 'ਤੇ ਕੇਲੇ ਲੱਡੂ, ਕੇਲੇ ਲੈ ਲੈਣੇ ਆ, ਸਵਾ ਦੇ ਵਿੱਚ ਕਰ ਲੈਣੇ ਆ, ਹੈ ਨਾ, ਸਵਾ ਕੁ ਦਰਜਨ ਕੇਲਿਆਂ ਦੀ, 1.25 ਕਿੱਲੋ ਲੱਡੂ ਅਤੇ ਦੋ ਪਾਨ ਲੈ ਲੈਣੇ ਆ। ਚਮੇਲੀ ਦੇ ਤੇਲ ਦੀ ਜੋਤ ਲਾ ਕੇ ਆਉਣੀ ਆ ਹਨੂਮਾਨ ਜੀ ਦੇ ਦਰਬਾਰ 'ਤੇ, ਅਤੇ ਅਰਦਾਸ ਕਰਨੀ ਆ ਕਿ ਹੇ ਮਹਾਬਲੀ ਯੋਧੇ, ਤੇਰਾ ਮੈਂ ਸ਼ਬਦ ਮੰਤਰ ਸਿੱਧ ਕਰਨ ਲੱਗਿਆ, ਕਿਰਪਾ ਕਰੀ ਮੈਨੂੰ ਇਹਦੀ ਸਿੱਧੀ ਦੇਈਂ, ਸ਼ਕਤੀ ਦੇਈਂ।
ਸੋ ਦੋਸਤੋ, ਜਿੱਦਣ ਸ਼ੁਰੂ ਕਰਨਾ ਹੈ, ਤੁਸੀਂ ਘਰੇ ਆ ਜਾਣਾ ਹੈ। ਘਰੇ ਆ ਕੇ ਤੁਸੀਂ ਜਿਹੜੀ ਹੈ ਮੰਨੀ ਬਣਾ ਲੈਣੀ ਹੈ। ਲੱਡੂ, ਮੰਨੀ ਤੇ ਪਤਾਸੇ, ਬੂੰਦੀ ਵਾਲੇ ਲੱਡੂ, ਜਾਂ ਤੁਸੀਂ ਕੜਾਹ ਪ੍ਰਸ਼ਾਦ ਬਣਾ ਸਕਦੇ ਹੋ। ਉਹਦਾ ਹਵਨਾ ਦੇ ਕੇ ਬਹਿਣਾ। ਰੋਜ਼ ਦੋ ਲੱਡੂ ਬੂੰਦੀ ਵਾਲੇ, ਦੋਨਾਂ ਨੂੰ ਸੰਧੂਰ ਦੇ ਟਿੱਕੇ ਲਾ ਕੇ ਤੇ ਇੱਕ ਮਿੱਠਾ ਪਾਨ ਰੱਖ ਕੇ ਬੈਠਣਾ ਤੇ ਉਹ ਸਵੇਰੇ ਜਿਹੜਾ ਹੈ ਜਲ ਪ੍ਰਵਾਹ ਵੀ ਕਰ ਸਕਦੇ ਤੁਸੀਂ, ਬਾਂਦਰਾਂ ਨੂੰ ਵੀ ਪਾ ਸਕਦੇ ਹੋ। ਨਾਲ ਦੋ ਕੇਲੇ ਰੋਜ਼ ਲਾ ਲਿਆ ਕਰਨੇ, ਦੋ ਲੱਡੂ, ਦੋ ਕੇਲੇ। ਕੇਲਿਆਂ ਦੀ ਸੇਵਾ ਜਿਹੜੀ ਬਾਂਦਰਾਂ ਨੂੰ ਕਰ ਦੇਣੇ ਕਰਨੀ। ਰੋਜ਼ ਐਵੇਂ ਕਰਨਾ। ਲਾਲ ਆਸਣ, ਲਾਲ ਕੱਪੜੇ, ਸਿਰ ਤੇ ਵੀ ਲਾਲ ਕੱਪੜਾ, ਬਹਿਣ ਲੱਗੇ ਸੰਧੂਰ ਦਾ ਟਿੱਕਾ ਲਾ ਕੇ ਬੈਠਣਾ ਤੇ ਘਰ ਜਿਹੜੀ ਹੈ ਜੋਤ ਹੈ ਜਿਹੜੀ ਚਮੇਲੀ ਦੀ ਲਾ ਲੈਣੀ ਹੈ। ਜੇ ਚਮੇਲੀ ਨਹੀਂ ਤਾਂ ਤਿਲਾਂ ਦੇ ਤੇਲ ਦੀ ਜੋਤ ਤੁਸੀਂ ਲਾ ਲੈਣੀ ਹੈ ਹਨੂਮਾਨ ਜੀ ਦੀ, ਹਨੂਮਾਨ ਜੀ ਦੀ ਮੂਰਤੀ ਅੱਗੇ ਜਾਂ ਫੋਟੋ ਅੱਗੇ। ਠੀਕ ਹੈ ਜੀ। ਇਹ ਰੋਜ਼ ਕਰਨਾ ਹੈ। 40 ਦਿਨਾਂ ਦਾ ਚਿੱਲਾ ਹੈ, 40 ਦਿਨ ਜਾਪ ਕਰਨਾ। ਜਲਦੀ ਤੁਹਾਨੂੰ ਇਹ ਜਿਹੜਾ ਮੰਤਰ ਹੈ 10-11 ਦਿਨਾਂ ਦੇ ਵਿੱਚ ਆਪਣਾ ਜਿਹੜਾ ਰਿਜ਼ਲਟ ਦੇਣਾ ਸ਼ੁਰੂ ਕਰ ਦੂਗਾ। ਮਨ ਚਿੱਤ ਲਾ ਕੇ ਕਰਨਾ। ਆਸਣ ਤੇ ਬਹਿਣ ਲੱਗੇ ਪਹਿਲਾਂ ਆਸਣ ਜਾਪ, ਫਿਰ ਕੀਲਕ ਮੰਤਰ ਲਾ ਕੇ ਬਹਿਣਾ ਹੈ। ਗੁਰੂ ਦਾ ਮੰਤਰ ਸ਼ਬਦ ਪੜ੍ਹ ਕੇ ਬਹਿ ਜਾਣਾ ਹੈ। ਇੱਕ ਅਲੱਗ ਕਮਰਾ ਹੋਵੇ, ਉਹਦੇ 'ਚ ਕਰਨਾ, ਜਾਂ ਨਹਿਰ ਕਿਨਾਰੇ ਬੈਠ ਕੇ ਕਰ ਸਕਦੇ ਹੋ, ਜਾਂ ਮੰਦਰ ਹੈ ਕੋਈ, ਮੰਦਰ ਦੇ ਵਿੱਚ ਬੈਠ ਕੇ ਕਰ ਸਕਦੇ ਹੋ। ਠੀਕ ਹੈ ਜੀ। ਸੋ ਨੁਚੰਦੇ ਮੰਗਲਵਾਰ ਸ਼ੁਰੂ ਕਰਨਾ। ਹਰ ਮੰਗਲਵਾਰ ਤੁਸੀਂ ਵਰਤ ਰੱਖਿਆ ਕਰਨਾ ਹਨੂਮਾਨ ਜੀ ਦਾ। ਹਰ ਮੰਗਲਵਾਰ ਮੰਦਰ ਜਾ ਕੇ ਮੱਥਾ ਟੇਕਣਾ ਹੀ ਟੇਕਣਾ ਹੈ ਤੇ ਵਰਤ ਰੱਖਣਾ ਹੈ। ਹਨੂਮਾਨ ਜੀ ਦੀ ਮੰਨੀ ਵੀ ਤੁਸੀਂ ਜਿਹੜੀ ਆ ਹਰ ਮੰਗਲਵਾਰ ਜਿੰਨਾ ਚਿਰ ਤੁਸੀਂ ਚਿੱਲੀਆ ਕੱਟਣਾ ਹੈ, ਮੰਨੀ ਲਾ ਲੈਣੀ ਹੈ। ਜਦੋਂ ਮੰਦਰ ਤੇ ਜਾਣਾ ਹੈ ਤੇ ਤੁਸੀਂ ਬੂੰਦੀ ਜਾਂ ਲੱਡੂ ਦਾ ਪ੍ਰਸ਼ਾਦ ਤੇ ਇੱਕ ਪਾਨ ਜਿਹੜਾ ਜ਼ਰੂਰ ਚੜਾ ਕੇ ਆਉਣਾ। ਠੀਕ ਹੈ ਜੀ। ਹਰ ਮੰਗਲਵਾਰ ਵਰਤ ਰੱਖਣਾ ਹੈ। ਮੰਦਰ ਜਾਣ ਲੱਗੇ ਮਿੱਠਾ ਲੈ ਕੇ ਜਾਣਾ, ਪਾਨ ਲੈ ਕੇ ਜਾਣਾ। ਸੋ ਦੋਸਤੋ, ਲਾਲ ਆਸਣ ਹੋ ਗਿਆ ਆਪਣਾ, ਲਾਲ ਹੀ ਬਸਤਰ ਹੋ ਗਏ, ਲਾਲ ਹੀ ਪਰਨਾ ਹੋ ਗਿਆ, ਕੀਲਕ ਮੰਤਰ ਆਸਣ ਜਾਪ ਲਾ ਕੇ ਬਹਿ ਜਾਣਾ, ਗੁਰੂ ਦਾ ਮੰਤਰ ਪੜ੍ਹਨਾ ਹੈ, ਗੁਰੂ ਦੀ ਆਗਿਆ ਲੈ ਲੈਣੀ ਹੈ। ਨਹੀਂ ਗੁਰੂ ਆਗਿਆ ਦਿੰਦਾ, ਸਾਡੇ ਤੋਂ ਪੁੱਛ ਲੈਣਾ। ਠੀਕ ਹੈ ਜੀ। ਸੋ ਕੀ ਮੰਤਰ ਦੇ ਬੋਲ ਨੇ, ਆਓ ਮੰਤਰ ਵੱਲ ਚੱਲਦੇ ਆਪਾਂ। ਓਮ ਨਮੋ ਆਦੇਸ਼ ਗੁਰੂ ਕੋ। ਜੈ ਹਨੂਮਾਨ 12 ਬਰਸ ਕੇ ਜਵਾਨ, ਹੱਥ ਮੇ ਲੱਡੂ ਮੁਖ ਮੇ ਪਾਨ, ਅਮੁਕ ਕੀ ਖਬਰ ਲਿਆਓ ਹਨੂਮਾਨ, ਚਲੇ ਮੰਤਰ ਫੁਰੇ ਬਾਦਸ਼ਾਹ ਦੇਖਾਂ ਹਨੂਮਾਨ ਤੇਰੇ ਕਲਾਮ ਕਾ ਤਮਾਸ਼ਾ। ਫੇਰ ਮੰਤਰ ਸੁਣ ਲਓ ਇੱਕ ਵਾਰੀ। ਓਮ ਨਮੋ ਆਦੇਸ਼ ਗੁਰੂ ਕੋ। ਜੈ ਹਨੂਮਾਨ 12 ਬਰਸ ਕੇ ਜਵਾਨ, ਹੱਥ ਮੇ ਲੱਡੂ ਮੁਖ ਮੇ ਪਾਨ, ਅਮੁਕ ਕੀ ਖਬਰ ਲਿਆਓ ਹਨੂਮਾਨ, ਚਲੇ ਮੰਤਰ ਫੁਰੇ ਬਾਦਸ਼ਾਹ ਦੇਖਾ ਹਨੂਮਾਨ ਤੇਰੀ ਕਲਾਮ ਕਾ ਤਮਾਸ਼ਾ। ਕਲਾਮ ਦੀ ਜਗ੍ਹਾ ਤੇ ਸ਼ਬਦ ਵੀ ਯੂਜ਼ ਕਰ ਸਕਦੇ ਹੋ, ਦੇਖਾਂ ਹਨੂਮਾਨ ਬਜਰੰਗ ਬਲੀ ਤੇਰੇ ਸ਼ਬਦ ਕਾ ਤਮਾਸ਼ਾ, ਇਹ ਵੀ ਯੂਜ਼ ਕਰ ਸਕਦੇ ਹਾਂ ਅਸੀਂ। ਤੇ ਥੱਲੇ ਜਿਹੜੀ ਦੁਹਾਈ ਹੈ, ਦੁਹਾਈ ਲਾ ਸਕਦੇ ਹਾਂ ਆਪਾਂ। ਦੁਹਾਈ ਰਾਜਾ, ਦੁਹਾਈ ਮਾਤਾ ਸੀਤਾ ਕੀ, ਦੁਹਾਈ ਮਾਤਾ ਅੰਜਨੀ ਦੀ, ਆਪਾਂ ਦੁਹਾਈ ਲਾ ਸਕਦੇ ਹਾਂ। ਥੱਲੇ ਲਾ ਦੋਗੇ ਤਾਂ ਬਹੁਤ ਵਧੀਆ ਹੈ, ਨਹੀਂ ਲਾਣੀ ਤਾਂ ਵੀ ਮੰਤਰ ਹੈ ਜਿਹੜਾ ਬਹੁਤ ਸੋਹਣਾ ਜਿਹੜਾ ਇਹ ਕੰਮ ਕਰਦਾ ਮੰਤਰ। ਜੈ ਹਨੂਮਾਨ 12 ਬਰਸ ਕੇ ਜਵਾਨ, ਹੱਥ ਮੇ ਲੱਡੂ ਮੁਖ ਮੇ ਪਾਨ, ਮੌਕੇ ਖਬਰ ਲਿਆਓ ਹਨੂਮਾਨ, ਚਲੇ ਮੰਤਰ ਫੁਰੇ ਬਾਦਸ਼ਾਹ ਦੇਖਾ ਹਨੂਮਾਨ ਤੇਰੀ ਕਲਾਮ ਕਾ ਤਮਾਸ਼ਾ। ਦੁਹਾਈ ਮਾਤਾ ਅੰਜਨੀ ਕੀ, ਦੁਹਾਈ ਮਾਤਾ ਸੀਤਾ ਕੀ। ਸੋ ਇਹ ਸ਼ਬਦ ਹੈ, ਇਹ ਕਲਾਮ ਦੇ ਬੋਲ ਨੇ। ਇਹਦੀਆਂ ਤੁਸੀਂ ਪੰਜ ਮਾਲਾ ਰੋਜ਼ ਕਰੋ, ਡੇਲੀ ਪੰਜ ਮਾਲਾ ਰੋਜ਼ ਕਰਨੀਆਂ ਨੇ, ਰੋਜ਼ ਪੰਜ ਮਾਲਾ ਕਰਨੀਆਂ ਨੇ ਤੇ ਮੰਤਰ ਸਿੱਧ ਹੋਏਗਾ। ਸਿੱਧ ਹੋਣ ਤੋਂ ਬਾਅਦ ਤੁਹਾਨੂੰ ਚਾਨਣ ਦੇਗਾ। ਬੈਠੇ ਬੈਠੇ ਹੀ ਤੁਸੀਂ ਜਿਹੜਾ ਹੈ ਚਾਨਣ ਇਸ ਕਲਾਮ ਤੋਂ ਲੈ ਸਕਦੇ ਹੋ। ਇਹਦੇ 'ਚ ਖੇਡਣ ਦੀ ਲੋੜ ਨਹੀਂ, ਪਾਉਣ ਭਰਨ ਦੀ ਲੋੜ ਨਹੀਂ ਹੈ। ਉਹ ਐਸਾ ਬਜਰੰਗ ਬਲੀ ਮਹਾਰਾਜ ਜੀ ਯਤੀ ਹੋਏ ਨੇ, ਉਹਨਾਂ ਦਾ ਜਿਹੜਾ ਹੈ ਕਲਾਮ ਹੈ, ਸ਼ਬਦ ਹੈ ਉਹਨਾਂ ਦਾ, ਬੜੀ ਤਾਕਤ ਹੈ। ਹਨੂਮਾਨ ਜੀ ਭੂਤਕਾਲ ਭਵਿੱਖਕਾਲ ਵਰਤਮਾਨ ਉਹ ਬਤਾਉਂਦੇ ਆ। ਹਨੂਮਾਨ ਜੀ ਹੋ ਗਏ, ਭੈਰੋਂ ਜਤੀ ਹੋ ਗਈ, ਮਾਤਾ ਮੋਹਣੀ ਹੋ ਗਈ, ਭੈਰੋ ਛੜੀਆ ਹੋ ਗਿਆ। ਇਹ ਜਿਹੜੀਆਂ ਨੇ, ਇਹਨਾਂ ਨੂੰ ਸਿੱਧ ਕਰਨ ਨਾਲ ਜਿਹੜਾ ਚਾਨਣ ਮਿਲ ਜਾਂਦਾ ਹੈ। ਸੋ ਇਹ ਕਲਾਮ ਦੇ ਬੋਲ ਨੇ, ਜਿਹੜਾ ਕਰੂਗਾ ਉਸੇ ਨੂੰ ਪਤਾ ਲੱਗਦਾ। ਇਹ ਹਨੂਮਾਨ ਜੀ ਦਾ ਮੰਤਰ ਹੈ ਜੀ, ਸਾਰੇ ਕਰੋ। ਤੇ 40 ਦਿਨ ਦਾ ਚਿੱਲਾ, ਲਾਸਟ ਵਾਲੇ ਦਿਨ ਤੁਸੀਂ ਕੀ ਕਰਨਾ ਹੈ? ਲਾਸਟ ਵਾਲੇ ਦਿਨ ਮੰਨੀ ਬਣਾ ਲੈਣੀ ਹੈ। ਲਾਸਟ ਵਾਲੇ ਦਿਨ ਮੰਨੀ ਬਣਾ ਲੈਣੀ ਹੈ, ਲੱਡੂ ਲੈ ਲੈਣੇ ਨੇ, ਕੇਲੇ ਲੈ ਲੈਣੇ ਨੇ, ਨਾਲ ਜਿਹੜੀ ਹੈ ਬੂੰਦੀ ਦਾ ਪ੍ਰਸ਼ਾਦ ਲੈ ਲੈਣਾ। ਕੋਈ ਬਾਹਲਾ ਵੱਡਾ ਵਿਧੀ ਵਿਧਾਨ ਹੈ ਨਹੀਂ ਹੈਗਾ। ਸੋ ਲਾਸਟ ਵਾਲੇ ਦਿਨ ਅੱਗ ਬਾਲ ਕੇ ਹਮਨਾ ਦੇਣਾ ਹੈ। ਰੋਜ਼ ਚਮੇਲੀ ਦੇ ਤੇਲ, ਚਮੇਲੀ ਨਹੀਂ ਹੈਗੀ ਤਾਂ ਤਿਲਾਂ ਦਾ ਤੇਲ ਦੀ ਜੋਤ ਲਾ ਕੇ ਬਹਿਣਾ ਆਪਾਂ ਨੇ। ਠੀਕ ਆ ਜੀ। ਲਾਸਟ ਵਾਲੇ ਦਿਨ ਜੋ ਜਿਹੜਾ ਕਲਾਮਾਂ ਪੜ੍ਹ ਕੇ ਉਸ ਤੋਂ ਬਾਅਦ ਜਿਹੜਾ ਸਾਰਾ ਭੋਗ ਪ੍ਰਸ਼ਾਦ ਲਾ ਦੇਣਾ ਹੈ। ਨਾਲ ਪਾਨ ਲਾਣੇ ਨੇ ਮਿੱਠੇ ਦੋ, ਥੋੜ੍ਹਾ ਥੋੜ੍ਹਾ ਲੱਡੂਆਂ ਨੂੰ ਤੋੜ ਕੇ ਉਸ ਜਿਹੜੀ ਹੈ ਹਵਨਾਂ ਦੇ ਪਾ ਦੇਣਾ ਤੇ ਨਾਲ ਪਾਨ ਲਾ ਦੇਣੇ ਆ, ਮੰਨੀ ਲਾ ਦੇਣੀ ਹੈ ਥੋੜ੍ਹੀ ਤੁਰ ਕੇ, ਤੇ ਅਰਦਾਸ ਬੇਨਤੀ ਕਰਨੀ ਹੈ ਬਜਰੰਗ ਬਲੀ ਜੀ ਦੇ ਅੱਗੇ ਕਿ ਬਜਰੰਗ ਬਲੀ ਜੀ, ਸੰਗਤਾਂ ਦੀ ਭਲਾਈ ਲਈ, ਦੀਨ ਦੁਖਿਆਰਿਆਂ ਦੀ ਭਲਾਈ ਲਈ ਤੇਰੀ ਇਹ ਮੰਤਰ ਸਿੱਧ ਕੀਤਾ ਹੈ, ਕਿਰਪਾ ਕਰੀਂ ਮੈਨੂੰ ਇਸ ਮੰਤਰ ਦੀ ਸਿੱਧੀ ਦੇਈਂ, ਤਾਕਤ ਦੇਈਂ। ਸੋ ਦਰਸ਼ਨ ਦਿਓ, ਬਚਨ ਬਿਲਾਸ ਕਰਿਓ। ਇਹ ਅਰਦਾਸ ਬੇਨਤੀ ਲਾਉਣੀ ਹੈ ਕਿ ਹੇ ਬਜਰੰਗ ਬਲੀ ਮਹਾਰਾਜ, ਤੇਰਾ ਮੰਤਰ ਮੈਂ ਸਿੱਧ ਕੀਤਾ ਹੈ, ਇਸ ਮੰਤਰ ਦੀ ਮੈਨੂੰ ਸ਼ਕਤੀ ਦੇਈਂ, ਰਿੱਧੀਆਂ ਸਿੱਧੀਆਂ ਦੇਈਂ, ਦਰਸ਼ਨ ਦੇਈਂ, ਬਚਨ ਬਿਲਾਸ ਕਰਨੀ, ਸੰਗਤਾਂ ਦੀ ਭਲਾਈ, ਦੀਨ ਦੁਖਿਆਰਿਆਂ ਦੀ ਭਲਾਈ ਲਈ ਕੀਤਾ ਹੈ। ਸੋ ਮਹਾਰਾਜ ਜੀ ਦਰਸ਼ਨ ਦੇਣਗੇ, ਨਹੀਂ ਸੁਪਨੇ 'ਚ ਬਾਂਦਰ ਦਰਸ਼ਨ ਦੇਗਾ। ਕਈ ਵਾਰੀ ਆਪਾਂ ਨੂੰ ਜਿਹੜਾ ਹੈ ਸੱਚਮੁੱਚ ਹੀ ਆਪਣੇ ਕਈ ਵਾਰੀ ਬਾਂਦਰ ਦੇ ਦਰਸ਼ਨ ਘਰ ਦੇ ਵਿੱਚ ਵੀ ਹੋ ਜਾਂਦੇ ਆ, ਕਈ ਵਾਰੀ ਆ ਜਾਂਦਾ ਜਾਂ ਕੋਠੇ 'ਤੇ ਆ ਜਾਂਦਾ ਹੈ। ਸੋ ਤੁਹਾਨੂੰ ਜ਼ਰੂਰ ਦਰਸ਼ਨ ਹੋਣਗੇ ਹਨੂਮਾਨ ਬਜਰੰਗ ਬਲੀ ਜੀ ਦੇ, ਅਵੱਸ਼ ਹੋਣਗੇ। ਸੋ ਇਹ ਸੀ ਹਨੂਮਾਨ ਜੀ ਦੀ ਕਲਾਮ, ਬਜਰੰਗ ਬਲੀ ਜੀ ਦੀ ਕਲਾਮ। ਸੋ ਸਬਸਕ੍ਰਾਈਬ ਕਰੋ, ਲਾਈਕ ਕਰੋ, ਬਟਨ ਦਬਾਓ। ਜੈ ਜੈ ਹਨੂਮਾਨ ਬਜਰੰਗ ਬਲੀ।